ਸਤਿਗੁਰੂ ਕਲਗੀਧਰ ਮਹਾਰਾਜ ਜੀ ਤੋਂ ਵਰੋਸਾਏ ਹੋਏ ਬਾਬਾ ਦੀਪ ਸਿੰਘ ਸਾਹਿਬ ਜੀ, ਉਹਨਾਂ ਮਹਾਂਪੁਰਖ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵਕਤ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ ਅੰਦਰ ਤੇ ਦੱਸ ਦਈਏ ਕਿ ਅੱਜ ਚੁਪਹਿਰਾ ਸਾਹਿਬ ਕੱਟਣ ਲਈ ਸੰਗਤਾਂ ਦਾ ਇਕੱਠ ਬਹੁਤ ਵੱਡੇ ਪੱਧਰ ਦੇ ਉੱਤੇ ਜੋ ਗੁਰੂ ਘਰ ਵਿਖੇ ਪਹੁੰਚਿਆ ਹੋਇਆ। ਤਾਂ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਕਿ ਤੁਸੀਂ ਵੇਖ ਸਕਦੇ ਹੋ ਕਿ ਲੱਖਾਂ ਦੀ ਤਾਦਾਦ ਦੇ ਉੱਤੇ ਸੰਗਤ ਅੱਜ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਪਹੁੰਚੀ ਹੋਈ ਹੈ। ਤਾਂ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਜੋ ਚੁਪਹਿਰਾ ਸਾਹਿਬ ਦੇ ਵਿੱਚ ਜੋ ਜੋ ਪਾਠ ਕਰਨਗੇ, ਜਾਪ ਕਰਨਗੇ। ਤਾਂ ਉੱਥੇ ਹੀ ਸਾਡੇ ਨਾਲ ਜੋ ਪ੍ਰਬੰਧਕ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਅੱਜ ਲੱਖਾਂ ਦੀ ਤਾਦਾਦ ਦੇ ਉੱਤੇ ਸੰਗਤ ਜੋ ਹਰ ਤਰ੍ਹਾਂ ਦੀ ਤਰ੍ਹਾਂ ਇਸ ਵਾਰ ਵੀ ਜੋ ਗੁਰੂ ਘਰ ਵਿਖੇ ਪਹੁੰਚੀ ਹੋਈ ਹੈ। ਹਾਲਾਂਕਿ ਉਹ ਗਰਮੀ ਦੀ ਗੱਲ ਕਰ ਲਈਏ ਤਾਂ ਬਹੁਤ ਜ਼ਿਆਦਾ ਗਰਮੀ ਵੀ ਹੈਗੀ ਹੈ, ਤਾਂ ਤੁਸੀਂ ਕਿਵੇਂ ਵੇਖਦੇ ਹੋ, ਕੀ ਕੀ ਪ੍ਰਬੰਧ ਜੋ ਇਸ ਵਾਰ ਕੀਤੇ?
ਜਗਬਾਣੀ ਚੈਨਲ ਦੇਸ਼ ਵਿਦੇਸ਼ ਦੀਆਂ ਸੰਗਤਾਂ ਜਿਹੜੀਆਂ ਦੇਖ ਰਹੀਆਂ, ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਬੇਨਤੀ ਆ ਕਿ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਦੇ ਦਰਬਾਰ ਤੇ ਹਰ ਐਤਵਾਰ ਦੇ ਐਤਵਾਰ ਚੁਪਹਿਰਾ ਹੁੰਦਾ ਔਰ ਇਸੇ ਤਰ੍ਹਾਂ ਰਾਤ ਨੂੰ ਵੀ ਸ਼ਨੀਵਾਰ ਸੰਗਤ ਚੁਪਹਿਰਾ ਜਿਹੜਾ ਉਹ ਪੜ੍ਹਦੀ ਆ ਔਰ ਬਾਣੀ ਪੜ੍ਹ ਕੇ ਚੁਪਹਿਰਾ ਮਨਾਉਂਦੀ ਆ। ਔਰ ਜਿਹੜੀ ਗਰਮੀ ਦੀ ਗੱਲ ਕਰੋ, ਗਰਮੀ ਇੰਨੀ ਜ਼ਿਆਦੀ ਆ ਕਿ ਬਹੁਤ ਜ਼ਿਆਦੀ। ਤੇ ਪਰ ਆਪ ਜੀ ਦੇਖ ਲਓ, ਸੰਗਤ ਛੱਤਾਂ ਤੇ ਬੈਠੀ, ਬਰਾਂਡਿਆਂ ਤੇ, ਕੋਠਿਆਂ ਤੇ ਬੈਠੀ, ਚਾਰ ਚੁਫੇਰੇ। ਸੰਗਤ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ। ਜਿੰਨੇ ਵੀ ਚਾਨਣੀਆਂ ਵਧੀਆ, ਨਾਲ ਐਂਗਲ ਲੱਗੇ ਆ, ਪੱਖੇ ਲੱਗੇ ਆ ਔਰ ਵੱਡੇ ਵੱਡੇ ਕੂਲਰ ਲੱਗੇ ਆ। ਚਾਰ ਚੁਫੇਰੇ ਦਰਬਾਰ ਦੇ ਠੰਡੇ ਤੇ ਮਿੱਠੇ ਜਲ ਦੀਆਂ ਛਬੀਲਾਂ ਲੱਗੀਆਂ ਔਰ ਸਵੇਰ ਦੇ ਅੰਮ੍ਰਿਤ ਵੇਲੇ ਦੇ ਮੈਨੇਜਰ ਸਰਦਾਰ ਹਰਪ੍ਰੀਤ ਸਿੰਘ ਜੀ ਸੰਗਤ ਦੇ ਵਿੱਚ ਤੁਰੇ ਫਿਰਦੇ ਆ, ਕਿਉਂਕਿ ਐਤਵਾਰ ਸੰਗਤ ਬਹੁਤ ਜ਼ਿਆਦਾ ਹੋਣ ਕਰਕੇ ਪ੍ਰਬੰਧਕਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਆ। ਇਸ ਕਰਕੇ ਸੰਗਤ ਦੇ ਵਿੱਚ ਰਹਿੰਦੇ ਆ ਔਰ ਸੰਗਤ ਨੂੰ ਕੋਈ ਮੁਸ਼ਕਲ ਨਾ ਆਵੇ, ਸੰਗਤ ਨੂੰ ਕੋਈ ਪ੍ਰੋਬਲਮ ਨਾ ਆਵੇ, ਸੇਵਾਦਾਰ ਸੇਵਾ ਕਰਨ ਵਾਲੇ ਖੜੇ ਆ, ਸਾਡੇ ਮੁਲਾਜ਼ਮ ਵੀ ਖੜੇ ਆ, ਪਰ ਜਿਹੜੇ ਬਾਹਰੋਂ ਪ੍ਰੇਮੀ ਸੇਵਾ ਕਰਨ ਵਾਸਤੇ ਆਉਂਦੇ ਆ ਚੁਪਹਿਰੇ ਤੇ ਐਤਵਾਰ, ਉਹ ਵੀ ਹਰ ਜਗ੍ਹਾ ਤੇ ਸੰਗਤ ਨੂੰ ਕੰਟਰੋਲ ਕਰ ਰਹੇ ਆ ਔਰ ਸੰਗਤ ਨੂੰ ਵਾਹਿਗੁਰੂ ਵਾਹਿਗੁਰੂ ਕਹਿ ਕੇ ਜਿਹੜੇ ਰਸਤੇ ਘੱਲਣਾ ਹੈ ਉਹ ਰਸਤੇ ਸੰਗਤ ਨੂੰ ਘੱਲ ਰਹੇ ਆ। ਪੱਖੀਆਂ ਫੜੀਆਂ ਸੰਗਤ ਨੇ, ਪੱਖੇ ਸੰਗਤ ਝੱਲ ਰਹੀ ਆ ਤੇ ਸੰਗਤ ਦਾ ਪ੍ਰਬੰਧ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੱਖਿਆਂ ਦਾ, ਪਾਣੀ ਦਾ, ਚਾਨਣੀਆਂ ਦਾ, ਹਰ ਚੀਜ਼ ਦਾ ਬਹੁਤ ਵੱਡਾ ਪ੍ਰਬੰਧ ਕੀਤਾ ਜੀ।
ਵਾਹਿਗੁਰੂ ਜੀ, ਜਿੱਥੇ ਕਿ ਗਰਮੀ ਇੰਨੀ ਜ਼ਿਆਦਾ ਹੈਗੀ ਆ, ਉੱਥੇ ਕਿਤੇ ਨਾ ਕਿਤੇ ਸੰਗਤ ਜਦੋਂ ਇੰਨੇ ਹੁਮਸ ਦੇ ਵਿੱਚ ਵੀ, ਕਿਉਂਕਿ ਕਾਫੀ ਜ਼ਿਆਦਾ ਗਰਮੀ ਹੋਣ ਦੇ ਬਾਵਜੂਦ ਵੀ ਗੁਰੂ ਘਰ ਵਿਖੇ ਪਹੁੰਚਦੀ ਜਦੋਂ, ਤਾਂ ਮੈਡੀਕਲ ਨੂੰ ਲੈ ਕੇ ਵੀ ਕਈ ਸਹੂਲਤਾਂ ਜੋ ਆ ਪ੍ਰਬੰਧਕ ਵੱਲੋਂ ਕੀਤੀਆਂ ਗਈਆਂ।
ਹਾਂਜੀ ਹਾਂਜੀ ਵਾਹਿਗੁਰੂ ਜੀ, ਹਰ ਐਤਵਾਰ ਚੁਪਹਿਰੇ ਵਾਲੇ ਦਿਨ ਤਕਰੀਬਨ ਸਵੇਰੇ 8:45 ਵਜੇ ਤੋਂ ਲੈ ਕੇ ਸ਼ਾਮੀ 5 ਵਜੇ ਤੱਕ ਸਾਡੇ ਮੈਨੇਜਰ ਸਾਹਿਬ ਦੇ ਦਫ਼ਤਰ ਸ੍ਰੀ ਗੁਰੂ ਰਾਮਦਾਸ ਹਸਪੀਟਲ ਦੀ ਜਿਹੜੀ ਟੀਮ ਆ ਡਾਕਟਰਾਂ ਦੀ ਸਪੈਸ਼ਲ ਬੈਠੀ ਆ। ਹਰ ਕਿਸੇ ਦਾ ਕੋਈ ਬੀਪੀ ਵੱਧ ਜੇ, ਕੋਈ ਪ੍ਰੋਬਲਮ ਪੈ ਜੇ, ਸਾਡੇ ਕੋਲ ਟੀਮ ਹੈਗੀ ਆ। ਉਹ ਟੀਮ ਤੁਰੰਤ ਡਾਕਟਰਾਂ ਦੀ ਜਿਹੜੀ ਟੀਮ ਚੈੱਕ ਕਰਦੀ ਆ ਔਰ ਬੰਦੇ ਦਾ ਇਲਾਜ ਕਰਦੀ। ਦੂਜੀ ਗੱਲ ਇਹ ਆ, ਅਸੀਂ ਜਿਹੜੀ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੀ ਐਂਬੂਲੈਂਸ ਗੱਡੀ ਹੈਗੀ ਸਾਡੇ ਕੋਲੇ, ਅਸੀਂ ਬਾਹਰ ਖੜਾਣੀ ਹੈ ਸੜਕ ਤੇ, ਐਮਰਜੈਂਸੀ ਕੋਈ ਜ਼ਿਆਦਾ ਲੋੜ ਪੈ ਜੇ, ਅਸੀਂ ਨਾਲ ਹੀ ਗੁਰੂ ਰਾਮਦਾਸ ਹਸਪੀਟਲ ਆ, ਉੱਥੇ ਲੈ ਜਾਂਦੇ ਹਾਂ।
ਤਾਂ ਵਾਹਿਗੁਰੂ ਜੀ, ਪੁਖਤਾ ਪ੍ਰਬੰਧ ਜਿਹੜੇ ਆ ਸਾਰੇ ਕੀਤੇ ਗਏ, ਕਿਉਂਕਿ ਸੰਗਤ ਬਹੁਤ ਵੱਡੇ ਪੱਧਰ ਦੇ ਉੱਤੇ ਗੁਰੂ ਘਰ ਵਿਖੇ ਆ ਰਹੀ ਆ। ਹਰ ਵਾਰ ਦੀ ਤਰ੍ਹਾਂ ਜਿੱਦਾਂ ਆਪਾਂ ਵੇਖਦੇ ਆ ਸੰਗਤ ਵੱਧਦੀ ਹੀ ਜਾ ਰਹੀ ਆ, ਕਿਉਂਕਿ ਜੇ ਆਪਾਂ ਗੱਲ ਕਰ ਲਈਏ ਕਿ ਜੇਕਰ ਇਸ ਐਤਵਾਰ ਇੰਨੇ ਲੱਖ ਸੰਗਤ ਆ ਤਾਂ ਇਸ ਤੋਂ ਅਗਲੇ ਐਤਵਾਰ ਇਸ ਤੋਂ ਵੱਧ ਹੀ ਹੁੰਦੀ ਆ ਹਰ ਵਾਰ।
ਬਿਲਕੁਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਘਰ ਦੀ ਸ਼ਰਧਾ ਤੇ ਲੋਕਾਂ ਦਾ ਪਿਆਰ ਬਹੁਤ ਗੁਰਦੁਆਰਾ ਸ਼ਹੀਦਗੰਜ ਸਾਹਿਬ ਨਾਲ ਹੈ। ਇਸ ਕਰਕੇ ਸੰਗਤ ਦਿਨ ਬ ਦਿਨ ਵੱਧਦੀ ਜਾ ਰਹੀ ਹੈ।
ਤਾਂ ਪ੍ਰਬੰਧ ਵੀ ਉਸੇ ਤਰੀਕੇ ਦੇ ਨਾਲ ਕੀਤੇ ਗਏ ਨੇ ਹਰ?
ਜੀ ਵਾਹਿਗੁਰੂ, ਪ੍ਰਬੰਧ ਬਹੁਤ ਵਧੀਆ ਕੀਤੇ ਗਏ ਨੇ। ਜਿਹੜੇ ਸਾਡੇ ਸੇਵਾਦਾਰ 9 ਵਜੇ ਡਿਊਟੀ ਤੇ ਆਉਂਦੇ ਨੇ, ਉਹ 2 ਘੰਟੇ ਪਹਿਲਾਂ 7 ਵਜੇ ਡਿਊਟੀ ਤੇ ਆ ਜਾਂਦੇ ਨੇ ਤੇ ਜਿਹੜੇ ਬਾਹਰੋਂ ਪਿੰਡਾਂ ਤੋਂ, ਸ਼ਹਿਰਾਂ ਤੋਂ ਲੋਕ ਸੇਵਾ ਕਰਨ ਵਾਲੇ ਸੰਗਤ ਆਉਂਦੀ ਆ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਉਹ ਸਾਡੇ ਸਹਿਯੋਗ ਦਿੰਦੇ ਨੇ। ਅਸੀਂ ਇਸ ਤਰ੍ਹਾਂ ਹੀ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਇੱਦਾਂ ਹੀ ਸ਼੍ਰੋਮਣੀ ਕਮੇਟੀ ਦੇ ਸਹਿਯੋਗ ਦਿੰਦੇ ਰਹਿਣ।
ਤਾਂ ਜੀ ਬਿਲਕੁਲ, ਜਿਵੇਂ ਤੁਹਾਡੇ ਨਾਲ ਤਸਵੀਰਾਂ ਇੱਕ ਵਾਰੀ ਫੇਰ ਸਾਂਝੀਆਂ ਕਰ ਰਹੇ, ਤੁਸੀਂ ਵੇਖ ਸਕਦੇ ਹੋ ਕਿ ਲੱਖਾਂ ਦੀ ਤਾਦਾਦ ਦੇ ਉੱਤੇ ਸੰਗਤ ਜਿਹੜੀ ਆ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਪਹੁੰਚੀ ਹੋਈ ਹੈ। ਤੇ ਕੁਝ ਸੰਗਤ ਦੇ ਨਾਲ ਵੀ ਆਪਾਂ ਗੱਲ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ, ਤੁਸੀਂ ਵੀ ਅੱਜ ਗੁਰੂ ਘਰ ਵਿਖੇ ਆਏ ਹੋ, ਨਤਮਸਤਕ ਹੋਏ ਹੋ, ਤਾਂ ਚੁਪਹਿਰਾ ਸਾਹਿਬ ਲਈ ਸਪੈਸ਼ਲ ਜੋ ਆਪਾਂ ਕਹਿ ਸਕਦੇ ਹਾਂ ਸੰਗਤ ਦੀ ਜਿਹੜੀ ਸ਼ਰਧਾ ਆ, ਉਹਦੇ ਮੁਤਾਬਕ ਜੋ ਸੰਗਤ ਵੱਧ ਚੜ੍ਹ ਕੇ ਜੋ ਗੁਰੂ ਘਰ ਵਿਖੇ ਪਹੁੰਚਦੀ ਆ, ਤੁਸੀਂ ਵੀ ਆਏ ਹੋ,
ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਚਮਤਕਾਰ ਹੋਇਆ ਇਸ ਜਗ੍ਹਾ ਤੇ। ਪਤਾ ਕੀ ਗੱਲ ਹੋਈ ਹੈ ਜੀ? ਮੈਂ ਅੱਜ ਤੋਂ ਨਾ, ਉਦੋਂ ਮੀਂਹ ਪੈਂਦੇ ਹੁੰਦੇ ਸੀਗੇ, ਉਦੋਂ ਮੈਂ ਪਹਿਲੇ ਪਾਠ ਵੇਲੇ ਮਨ ਨਹੀਂ ਲੱਗਿਆ ਮੇਰਾ, ਦੂਜੇ ਵੇਲੇ ਹੌਲੀ ਦੇਣੇ ਲੱਗਿਆ, ਤੀਜੇ ਵੇਲੇ ਮੰਨ ਕੇ ਚੱਲੋ ਪੂਰਾ ਬੈਠਣ ਲੱਗ ਗਿਆ ਮੈਂ ਪਾਠ 'ਚ। ਹੁਣ ਘਰੇ ਵੀ ਜੋਤ ਲਾ ਕੇ ਪਾਠ ਚੱਲੀ ਜਾਂਦਾ ਇਸ ਟਾਈਮ, ਸ਼ਰਦਾਈ ਲੱਗਣ ਲੱਗ ਗਈ ਸਾਡੇ ਘਰੇ ਜੀ। ਪਹਿਲਾਂ ਚਲੋ ਮਹਾਰਾਜ ਦੇ ਰੰਗ 'ਚ ਨਹੀਂ ਸੀ ਜੀ, ਪੈਗ ਸ਼ੈਗ ਦਾ ਵੀ ਚੱਲਦਾ ਸੀ, ਕਿਉਂਕਿ ਮਾਲਵੇ ਦਾ ਏਰੀਆ ਜੀ ਉਧਰ, ਨਹੀਂ ਪਤਾ ਗ੍ਰੰਥੀ ਸਿੰਘ ਥੋੜੇ ਜਿਹੇ ਘੱਟ ਆ ਬਾਬਾ ਜੀ ਉਧਰ। ਤੁਸੀਂ ਚਮਤਕਾਰ ਮੰਨੋਗੇ ਜੀ, ਜਿਹੜੀ ਚੀਜ਼ ਬੀਜ ਦਿੰਨੇ ਆ ਉਹੀ ਪੈਦਾ ਹੋਈ ਜਾਂਦੀ ਹੈ, ਜਿਹੜੀ ਚੀਜ਼ ਬੀਜ ਦਿੰਨੇ ਆ ਉਹੀ ਪੈਦਾ ਹੋਈ ਜਾਂਦੀ ਹੈ। ਜਿਹੜੀ ਮੰਨ ਕੇ ਚਲੋ ਅੱਜ ਮੈਂ ਹੁਣ ਪੱਖੀ ਦੀ ਸੇਵਾ ਕਰਨ ਆਉਣਾ ਜੀ, ਮੈਨੂੰ ਤਿੰਨ ਵਾਰੀ ਹੋ ਗਏ ਮੈਂ ਪੱਖੀ ਦੀ ਸੇਵਾ ਕਰਦਾ। ਜਿਵੇਂ ਜਿੰਨਾ ਮੈਂ ਲੋਕਾਂ ਨੂੰ ਹਵਾ ਦਿੰਨਾ, ਮੈਨੂੰ ਉਨੀ ਮਿਲੀ ਜਾਂਦੀ, ਅੰਦਰੋਂ ਹੀ ਆਈ ਜਾਂਦੀ ਹੈ ਸਿਸਟਮ 'ਚ ਜੀ।
ਕਿੱਥੋਂ ਆਉਂਦੇ ਹਰ ਹਫਤੇ?
ਮੈਂ ਬਠਿੰਡੇ ਤੋਂ ਆਉਣਾ ਜੀ, ਨਾਲ ਆ ਮੇਰਾ ਪਿੰਡ ਹੈ ਜੀ ਨਈਆਂ ਵਾਲਾ, ਗੋਨਿਆਣੇ ਮੰਡੀ ਦੇ ਕੋਲੇ। ਹਾਂਜੀ।
ਇੰਨੀ ਦੂਰ ਤੋਂ ਜਿਹੜੀ ਸੰਗਤ ਗੁਰੂ ਘਰ ਵਿਖੇ ਆਉਂਦੀ ਹੈ, ਜਿੱਦਾਂ ਕਿ ਇਹਨਾਂ ਨੇ ਦੱਸਿਆ ਬਠਿੰਡੇ ਤੋਂ, ਤਾਂ ਇਸ ਤੋਂ ਵੀ ਵੱਧ ਵੱਧ ਦੂਰ ਤੋਂ ਸੰਗਤ ਆਉਂਦੀ।
ਵਾਹਿਗੁਰੂ ਜੀ, ਇੱਥੇ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੈ, ਸੰਗਤ ਬੰਬੇ ਤੋਂ, ਦਿੱਲੀ ਤੋਂ, ਬੜੀ ਬੜੀ ਦੂਰ ਤੋਂ, ਕਲਕੱਤੇ ਤੱਕ ਜਿਹੜੀ ਸੰਗਤ ਆ ਉਹ ਚੁਪਹਿਰਾ ਕੱਟਣ ਵਾਸਤੇ ਆਉਂਦੀ। ਕਈ ਸਿੰਘ ਮਿਲਦੇ ਆ ਜਿਹੜੇ ਬੰਬੇ ਤੋਂ ਆਉਂਦੇ ਆ, ਔਰ ਰਾਤ ਹੀ ਸੰਗਤ ਆਉਂਦੀ ਆ, ਰਾਤ ਵੀ ਚੁਪਹਿਰਾ ਕੱਟਦੇ ਆ ਔਰ ਐਤਵਾਰ ਸਵੇਰੇ ਵੀ ਚੁਪਹਿਰਾ ਕੱਟ ਕੇ ਸ਼ਾਮਾਂ ਨੂੰ ਫੇਰ ਆਪਦੀ ਫਲੈਟ ਤੇ ਰਾਤ ਨੂੰ ਬੰਬੇ ਚੱਲ ਜਾਂਦੇ। ਇਸ ਕਰਕੇ ਬਾਬਾ ਦੀਪ ਸਿੰਘ ਦੀ ਸ਼ਰਧਾ, ਸੰਗਤ ਦਾ ਪਿਆਰ ਇੰਨਾ ਜ਼ਿਆਦਾ ਹੈ ਕਿ ਕਹਿਣੀ ਕਸੀ ਤੋਂ ਬਾਹਰ ਆ। ਲੱਖਾਂ ਦੇ ਹਿਸਾਬ ਨਾਲ ਸੰਗਤ ਆਪ ਜੀ ਦੇਖ ਰਹੇ ਬੈਠੇ ਹੋ, ਪਰ ਸੰਗਤ ਨੂੰ ਜੇ ਛਾਂ ਨਹੀਂ ਹੈਗੀ ਤਾਂ ਵੀ ਕੋਈ ਪਰਵਾਹ ਨਹੀਂ, ਜੇ ਜਲ ਨਹੀਂ ਮਿਲਿਆ ਤਾਂ ਵੀ ਕੋਈ ਪਰਵਾਹ ਨਹੀਂ, ਲੇਕਿਨ ਇੱਕ ਗੱਲ ਜ਼ਰੂਰ ਹੈ ਕਿ ਬਾਬਾ ਦੀਪ ਸਿੰਘ ਦੇ ਘਰ ਚੁਪਹਿਰਾ ਜ਼ਰੂਰ ਕੱਟਣਾ ਔਰ ਬਾਣੀ ਜ਼ਰੂਰ ਪੜ੍ਹਨੀ।
ਅਕਸਰ ਜੇਕਰ ਅਸੀਂ ਪਹਿਲਾਂ ਦੀ ਗੱਲ ਕਰ ਲਈਏ ਤਾਂ ਪਹਿਲਾਂ ਨਾਲੋਂ ਕਹਿ ਸਕਦੇ ਹਾਂ ਕਿ ਇੱਕੋ ਦਮ ਕੋਈ ਕਲਾ ਹੀ ਵਰਤੀ ਆ ਵਾਹਿਗੁਰੂ ਦੀ, ਕਿਉਂਕਿ ਪਹਿਲਾਂ ਕਦੀ ਜ਼ਿੰਦਗੀ 'ਚ ਇੰਨਾ ਇਕੱਠ ਗੁਰੂ ਘਰ ਦੇ ਵਿੱਚ ਨਹੀਂ ਸੀ ਵੇਖਿਆ ਕਦੀ ਵੀ, ਨਾ ਅਸੀਂ ਵੇਖਿਆ ਸੀ, ਨਾ ਜਿਹੜੇ ਸੰਗਤ ਦੇਖ ਰਹੀ ਆ, ਨਾ ਇਹਨਾਂ ਨੇ ਕਦੀ ਦੇਖਿਆ ਹੋਣਾ, ਪਰ ਇੱਕੋ ਦਮ ਇੰਨਾ ਇਕੱਠ ਵੇਖ ਕੇ ਕਿਵੇਂ ਵੇਖ?
ਬਿਲਕੁਲ ਜੀ, ਇੱਕਦਮ ਹੀ 6 ਤੋਂ 7 ਮਹੀਨੇ ਹੋ ਗਏ ਆ। ਸੰਗਤ ਦੇ ਜਦੋਂ ਮਨੋਕਾਮਨਾ ਪੂਰੀ ਹੁੰਦੀ ਆ, ਉਹ ਇੱਕ ਤੋਂ ਦੂਜੇ ਨੂੰ ਦੱਸਦਾ, ਦੂਜੇ ਤੋਂ ਤੀਜੇ ਨੂੰ ਦੱਸਦਾ। ਜਦੋਂ ਦੋ ਤਿੰਨ ਜਣੇ ਆਉਣ ਡੈ ਪੈਂਦੇ, ਜਦੋਂ ਉਹਨਾਂ ਦੀ ਵੀ ਸ਼ਰਧਾ ਪੂਰੀ ਹੁੰਦੀ ਆ, ਉਹ ਫਿਰ ਆਪਣੇ, ਤੁਸੀਂ ਗੱਲ ਕਰ ਰਹੇ ਵੀ ਕਿੱਥੋਂ ਕਿੱਥੋਂ ਸੰਗਤ ਆਉਂਦੀ। ਸਾਨੂੰ ਪਿਛਲੀ ਵਾਰੀ ਇੱਕ ਬੀਬੀ ਮਿਲੀ, ਉਹ ਕਹਿੰਦੇ ਮੈਂ ਅਮਰੀਕਾ ਤੋਂ ਆਈ।
ਅਮਰੀਕਾ ਤੋਂ ਸਿਰਫ ਚੁਪਹਿਰਾ ਕੱਟਣ ਵਾਸਤੇ ਆਈ ਆ, ਚੁਪਹਿਰੇ 5 ਕੱਟ ਕੇ ਉਹਨੇ ਵਾਪਸ ਜਾਣਾ। ਉਹਦਾ ਕੋਈ ਰਿਸ਼ਤੇਦਾਰ ਇੱਥੇ ਨਹੀਂ, ਕੋਈ ਉਹਦਾ ਰਿਸ਼ਤੇਦਾਰ ਨਹੀਂ, ਕੋਈ ਉਹਦਾ ਆਪਣਾ ਘਰ ਨਹੀਂ, ਬਸ ਚੁਪਹਿਰਾ ਕੱਟਣ ਆਈ, ਕੱਟ ਕੇ ਉਹਨੇ ਫਿਰ ਅਮਰੀਕਾ ਚੱਲ ਜਾਣਾ। ਇੰਨਾ ਬਾਬਾ ਦੀਪ ਸਿੰਘ ਨਾਲ ਪਿਆਰ ਹੋ ਗਿਆ ਲੋਕਾਂ ਨੂੰ। ਬਿਲਕੁਲ ਜੀ, ਮਨੋਕਾਮਨਾ ਪੂਰੀ।
ਵੱਡੇ ਪੱਧਰ ਦੇ ਉੱਤੇ ਸੰਗਤ।
ਬਿਲਕੁਲ ਜੀ, ਬਿਲਕੁਲ, ਉਸ ਹਿਸਾਬ ਨਾਲ ਸੰਗਤ ਵੱਧਦੀ ਜਾ ਰਹੀ ਬਿਲਕੁਲ ਦਿਨੋਂ ਦਿਨ।
ਹਾਂਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਸੰਗਤ ਕਿਤੇ ਨਾ ਕਿਤੇ ਦਿਨੋਂ ਦਿਨ ਗੁਰੂ ਘਰ ਦੇ ਵਿੱਚ ਵੱਧ ਚੜ ਕੇ ਪਹੁੰਚ ਰਹੀ ਹੈ। ਤਾਂ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਤੁਸੀਂ ਵੇਖ ਸਕਦੇ ਹੋ ਕਿ ਲੱਖਾਂ ਦੀ ਤਾਦਾਦ ਦੇ ਉੱਤੇ ਜਿਹੜੀ ਸੰਗਤ ਦਾ ਠਾਠਾ ਮਾਰਦਾ ਇਕੱਠ ਜੋ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਪਹੁੰਚਦਾ ਹਰ ਵਾਰ ਦੀ ਤਰ੍ਹਾਂ, ਤਾਂ ਇਸ ਵਾਰ ਵੀ ਤੁਸੀਂ ਵੇਖ ਸਕਦੇ ਹੋ ਕਿ ਗੁਰੂ ਘਰ ਦੇ ਅੰਦਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿੰਨੇ ਕੁ ਵੱਡੇ ਪੱਧਰ ਤੇ ਸੰਗਤ ਪਹੁੰਚੀ ਹੋਈ ਹੈ। ਤਾਂ ਚੁਪਹਿਰਾ ਸਾਹਿਬ ਨੂੰ ਲੈ ਕੇ ਤੁਹਾਡੇ ਨਾਲ ਕੱਲੀ ਕੱਲੀ ਜੋ ਤਸਵੀਰਾਂ ਜੋ ਸਾਂਝੀਆਂ ਕਰਦੇ ਰਵਾਂਗੇ ਗੁਰੂ ਘਰ ਦੀਆਂ। ਬਣੇ ਰਹੋ ਜਗਬਾਣੀ ਦਰਸ਼ਨ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।